ਜੀ, ਮੈਨੂੰ ਚੰਗਾ ਲੱਗਿਆ। ਮੈਂ ਚਾਹੁੰਦਾ ਸੀ, ਮੇਰੇ ਕੋਲ ਹਜ਼ਾਰਾਂ ਕਿਤਾਬਾਂ ਪਈਆਂ, ਕਈ ਲਾਇਬ੍ਰੇਰੀਆਂ ਨੂੰ ਅੱਗੇ ਮੈਂ ਪੰਜ ਪੰਜ ਹਜ਼ਾਰ ਕਿਤਾਬਾਂ ਵੀ ਇੱਕ ਦੋ ਲਾਇਬ੍ਰੇਰੀਆਂ ਨੂੰ, ਦੋ ਲਾਇਬ੍ਰੇਰੀਆਂ ਨੂੰ ਮੈਂ ਦਿੱਤੀਆਂ। ਅਤੇ ਮੈਂ ਚਾਹੁੰਦਾ ਸੀ ਵੀ ਇਹ ਜਿਹੜੀਆਂ ਕਿਤਾਬਾਂ ਪਈਆਂ ਉਹ ਕਿਸੇ ਨਾ ਸਗੀਰ 'ਤੇ ਲੱਗਣ। ਅਤੇ ਬਹੁਤ ਮੈਨੂੰ ਜਾਣੀ ਇਸ ਗੱਲ ਦੀ ਖੁਸ਼ੀ ਹੈ ਵੀ ਤੁਸੀਂ ਆਪ ਚੱਲ ਕੇ ਆਏ ਆ। ਮੈਂ ਤਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਪੰਜ ਸੌ ਪੰਜਾਹ ਕਿਤਾਬਾਂ ਕਿ ਕਿੰਨੀਆਂ ਛੇ ਸੌ ਤੁਸੀਂ ਹੁਣ ਮੰਗੀਆਂ ਅਤੇ ਉਹ ਤੁਸੀਂ ਲੈ ਜਾਓ। ਅਤੇ ਪੰਜਾਬ ਦੀ ਕਿਸੇ ਵੀ ਲਾਇਬ੍ਰੇਰੀ ਨੂੰ ਜਿੰਨੀਆਂ ਵੀ ਕਿਤਾਬਾਂ ਚਾਹੀਦੀਆਂ ਹੋਣ, ਉਹ ਜੇ ਮੇਰੇ ਕੋਲ ਨਹੀਂ ਆ ਤਾਂ ਮੈਂ ਭਾਸ਼ਾ ਵਿਭਾਗ ਦੇ ਕੋਲੋਂ ਖਰੀਦ ਕੇ ਪਹੁੰਚਾ ਦਿਆਂਗਾ। ਜਾਣੀ ਕਿਸੇ ਵੀ ਲਾਇਬ੍ਰੇਰੀ ਨੂੰ ਜਿੰਨੀਆਂ ਵੀ ਕਿਤਾਬਾਂ ਤੁਹਾਨੂੰ ਤੁਸੀਂ ਭੇਜਣੀਆਂ ਚਾਹੁੰਦੇ ਆ, ਉਹ ਉਹਦੇ ਵਾਸਤੇ ਮੇਰੀ ਸੇਵਾ ਪ੍ਰਵਾਨ ਕਰਿਓ। ਅਤੇ ਧੰਨਵਾਦ ਤੁਹਾਡਾ ਵੀ ਤੁਸੀਂ ਆਪ ਆਏ ਚੱਲ ਕੇ। ਅਤੇ ਕਿਤਾਬਾਂ ਦਾ ਦਾਨ ਕਰਨਾ ਤਾਂ ਬਹੁਤ ਵਧੀਆ ਅਤੇ ਮੇਰੇ ਦਿਲ ਵਿੱਚ ਇਹ ਸ਼ੌਕ ਹੈ।